ਐਸਾ ਸ਼ਖਸ, ਇੱਕ ਐਸਾ ਵੀਰ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨੇ ਆਪ ਮੁਹਾਰੇ ਹੋ ਕੇ ਮਨਦੀਪ ਸਿੰਘ ਖਾਲਸਾ ਜੀ ਦੇ ਚੋਣ ਪ੍ਰਚਾਰ ਦੇ ਲਈ ਆਪਣੀ ਮੈਨੇਜਰ ਦੀ ਨੌਕਰੀ ਤੋਂ, ਬੈਂਕ ਮੈਨੇਜਰ ਦੀ ਨੌਕਰੀ ਤੋਂ ਵੀ ਅਸਤੀਫਾ ਦਿੱਤਾ। ਅਸੀਂ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਨੌਕਰੀ ਤੋਂ ਅਸਤੀਫਾ ਕਿਉਂ ਦਿੱਤਾ, ਕਿਉਂਕਿ ਬੈਂਕ ਮੈਨੇਜਰ ਦੀ ਨੌਕਰੀ ਏਡੀ ਵੱਡੀ ਪੋਸਟ ਮਿਲਣੀ ਵੀ ਔਖੀ।
ਤਾਂ ਮੈਂ ਪ੍ਰੇਰਿਤ ਹੋਇਆ ਸਭ ਤੋਂ ਜ਼ਿਆਦਾ ਜੀ ਭਾਈ ਸੰਦੀਪ ਸਿੰਘ ਸੰਨੀ ਜੀ ਦੇ ਕੋਲੋਂ।
ਹੂੰ।
ਮੈਂ ਤਾਂ ਸਿਰਫ ਇੱਕ ਨੌਕਰੀ ਤੋਂ ਅਸਤੀਫਾ ਦਿੱਤਾ ਹੈ ਪਰ ਉਹ ਭਾਈ ਸੰਦੀਪ ਸਿੰਘ ਸੰਨੀ ਜੀ, ਉਹਨਾਂ ਦਾ ਇੱਕ ਪਰਿਵਾਰ ਹੈ।
ਜੀ, ਹੂੰ।
ਅੱਜ ਉਹ ਆਪਣੇ ਪਰਿਵਾਰ ਨੂੰ ਛੱਡ ਕੇ ਸਿੱਖ ਕੌਮ ਦੇ ਲਈ, ਸਾਡੇ ਲਈ ਜੇਲ੍ਹ ਦੇ ਵਿੱਚ ਬੈਠੇ ਨੇ। ਮੈਂ ਦੇਖੋ ਇਸ ਬੈਂਕ ਦੇ ਵਿੱਚ ਮੈਂ ਪਿਛਲੇ ਛੇ ਸਾਲ ਤੋਂ ਨੌਕਰੀ ਕਰ ਰਿਹਾ ਸੀਗਾ।
ਇਸ ਨੌਕਰੀ ਦੇ ਨਾਲ ਤੁਹਾਡਾ ਪਰਿਵਾਰ ਵੀ ਚੱਲਦਾ ਹੋਏਗਾ, ਪਰਿਵਾਰ ਵੱਲੋਂ ਇਤਰਾਜ਼ ਨਹੀਂ ਜਤਾਇਆ ਗਿਆ?
ਜਿਹੜਾ ਸੂਰੀ ਸੀਗਾ ਉਹ ਕੱਲਾ ਭਾਈ ਸੰਦੀਪ ਸਿੰਘ ਦਾ ਵੈਰੀ ਥੋੜੀ ਸੀਗਾ, ਉਹ ਤਾਂ ਸਾਰਿਆਂ ਨੂੰ ਮੰਦਾ ਭਲਾ ਬੋਲਦਾ ਸੀਗਾ। ਸਭ ਤੋਂ ਜ਼ਿਆਦਾ ਜਿਹੜਾ ਮੇਰੇ ਮਨ ਦੇ ਵਿੱਚ ਆਇਆ ਕਿ ਇਹਨਾਂ ਪਾਰਟੀਆਂ ਨੇ ਸਾਨੂੰ ਕੁਝ ਨਹੀਂ ਦਿੱਤਾ ਅਜੇ ਤੱਕ, ਕਹਿਣ ਤੋਂ ਭਾਵ ਕਿ ਸਾਡੇ ਪੰਜਾਬ ਨੂੰ ਉਜਾੜਿਆ ਹੈ। ਆਪਣਾ ਯੋਗਦਾਨ ਪਾ ਰਿਹਾ, ਪ੍ਰਚਾਰ ਕਰ ਰਿਹਾ, ਡੋਰ ਟੂ ਡੋਰ ਜਾ ਕੇ ਪ੍ਰਚਾਰ ਕਰ ਰਿਹਾ। ਮੈਂ ਭਾਈ ਮਨਦੀਪ ਦਾ ਸਾਥ ਦੇ ਰਿਹਾ, ਕੌਮ ਦਾ ਸਾਥ ਦੇ ਰਿਹਾ, ਪੰਥ ਦਾ ਸਾਥ ਦੇ ਰਿਹਾ।
ਦੇਖੀ, ਕੌਮ ਦਾ ਸਾਥ, ਪੰਥ ਦਾ ਸਾਥ ਦੇਣ ਲਈ ਤੁਹਾਡੇ ਕੋਲ ਹੋਰ ਵੀ ਰਸਤੇ ਸੀ। ਤੁਸੀਂ ਆਪ ਮੁਹਾਰੇ ਜਿਸ ਤਰ੍ਹਾਂ ਕਰ ਰਹੇ ਹੋ, ਤੁਸੀਂ ਆਪਣੀ ਨੌਕਰੀ ਤੋਂ ਕਹਿ ਸਕਦੇ ਜਦੋਂ ਛੁੱਟੀ ਹੋ ਜਾਂਦੀ ਉਸ ਤੋਂ ਬਾਅਦ ਵੀ ਪ੍ਰਚਾਰ ਕਰਦੇ, ਗੁਪਤ ਖਾਤੇ ਵੀ ਪ੍ਰਚਾਰ ਕਰ ਸਕਦੇ।
ਅੰਦਰ ਨਾ ਇੱਕ ਅੱਗ ਸੀ, ਇੱਕ ਚਿਣਗ ਸੀ ਕਿ ਕੌਮ ਦੇ ਲਈ ਕੁਝ ਕਰਨਾ ਹੈ, ਤਾਂ ਇਸ ਤੋਂ ਵਧੀਆ ਮੌਕਾ ਨਹੀਂ ਮੇਰੇ ਕੋਲ ਹੈਗਾ ਸੀ। ਮੇਰੀ ਕੋਈ ਵੀ ਕੁਰਬਾਨੀ ਨਹੀਂ ਹੈਗੀ, ਮੈਂ ਤਾਂ ਇੱਕ ਨੌਕਰੀ ਤੋਂ ਅਸਤੀਫਾ ਦਿੱਤਾ ਹੈ। ਦੇਖੋ ਜੀ, ਮੈਂ ਅਸਤੀਫਾ ਦਿੱਤਾ ਹੈ, ਉਹਨਾਂ ਹਜੇ ਪ੍ਰਵਾਨ ਨਹੀਂ ਕੀਤਾ ਪਰ ਮੇਰੇ ਵੱਲੋਂ ਸਪਸ਼ਟ ਹੈ ਕਿ ਮੈਂ ਨੌਕਰੀ ਨਹੀਂ ਕਰਨੀ।
ਜੀ,
ਮੈਂ ਆਪਣਾ ਡਿਸੀਜਨ ਲੈ ਚੁੱਕਿਆ।
ਤਾਂ ਫਿਰ ਇਹ ਕਿਵੇਂ ਕਿ ਪਹਿਲਾਂ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਸੀਂ ਉਹਨਾਂ ਲਈ ਪ੍ਰਚਾਰ ਕਰਦੇ, ਤਾਂ ਹੁਣ ਇੱਥੇ ਕੋਈ ਸਵਾਰਥ ਨੂੰ ਲੈ ਕੇ ਤਾਂ ਨਹੀਂ ਕੀਤਾ ਜਾ? ਤਰਨ ਤਾਰਨ ਵਿੱਚ ਮੌਜੂਦ ਆ, ਜਿੱਥੇ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਖੜੇ ਹੋਏ ਨੇ, ਉੱਥੇ ਹੀ ਮਨਦੀਪ ਸਿੰਘ ਖਾਲਸਾ ਜੀ ਵੀ ਆਪਣੇ ਚੋਣ ਪ੍ਰਚਾਰ ਦੇ ਵਿੱਚ ਜੁਟੇ ਹੋਏ ਨੇ। ਇੱਥੇ ਅਸੀਂ ਦੇਖ ਰਹੇ ਹਾਂ ਕਿ ਪੰਥਕ ਚਿਹਰਿਆਂ ਨੇ ਵੀ ਉਹਨਾਂ ਨੂੰ ਸਮਰਥਨ ਦਿੱਤਾ ਤੇ ਤਰਨ ਤਾਰਨ ਦੇ ਨੌਜਵਾਨ ਜਿਹੜੇ ਆਪ ਮੁਹਾਰੇ ਵੀ ਵੀਰ ਮਨਦੀਪ ਸਿੰਘ ਖਾਲਸਾ ਜੀ ਨਾਲ ਜੁੜ ਰਹੇ ਨੇ। ਪਰ ਇੱਕ ਐਸਾ ਸ਼ਖਸ, ਇੱਕ ਐਸਾ ਵੀਰ ਸਾਡੇ ਨਾਲ ਮੌਜੂਦ ਹੈ ਜਿਨ੍ਹਾਂ ਨੇ ਆਪ ਮੁਹਾਰੇ ਹੋ ਕੇ ਮਨਦੀਪ ਸਿੰਘ ਖਾਲਸਾ ਜੀ ਦੇ ਚੋਣ ਪ੍ਰਚਾਰ ਦੇ ਲਈ ਆਪਣੀ ਮੈਨੇਜਰ ਦੀ ਨੌਕਰੀ ਤੋਂ, ਬੈਂਕ ਮੈਨੇਜਰ ਦੀ ਨੌਕਰੀ ਤੋਂ ਵੀ ਅਸਤੀਫਾ ਦਿੱਤਾ। ਐਸੀ ਕੀ ਚਿਣਗ ਜਾਗੀ ਉਹਨਾਂ ਦੇ ਮਨ ਦੇ ਵਿੱਚ ਕਿ ਮਨਦੀਪ ਸਿੰਘ ਖਾਲਸਾ ਦੇ ਚੋਣ ਪ੍ਰਚਾਰ ਲਈ ਆਪਣੀ ਨੌਕਰੀ ਨੂੰ ਤਿਆਗ ਦਿੱਤਾ? ਇਹ ਵੀ ਬੜੀ ਵੱਡੀ ਗੱਲ ਹੈ ਕਿ ਨੌਜਵਾਨ ਇੰਨਾ ਪਿਆਰ ਕਰਦੇ ਨੇ ਮਨਦੀਪ ਸਿੰਘ ਖਾਲਸਾ ਜੀ ਨੂੰ ਜਾਂ ਸਨੀ ਸਿੰਘ ਸੰਦੀਪ ਸਿੰਘ ਸਨੀ ਦੀ ਕੁਰਬਾਨੀ ਨੂੰ ਦੇਖਦੇ ਨੇ। ਗੱਲਬਾਤ ਕਰਕੇ ਜੋ ਪੂਰੀ ਜਾਣਕਾਰੀ ਲਵਾਂਗੇ, ਜਿੱਥੇ ਚੋਣ ਪ੍ਰਚਾਰ 'ਚ ਡਟੇ ਹੋਏ ਨੇ, ਪਰਿਵਾਰ ਵੀ ਹੁੰਦਾ ਆ, ਪਰ ਫਿਰ ਵੀ ਨੌਕਰੀ ਛੱਡ ਕੇ ਹੁਣ ਕਿਵੇਂ ਪ੍ਰਚਾਰ ਕਰ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਮੰਗਲ ਸਿੰਘ ਜੀ, ਪਹਿਲਾਂ ਤਾਂ ਹੀ ਜਾਣਨਾ ਚਾਹੁੰਦੇ ਆ ਕਿ ਤੁਸੀਂ ਨੌਕਰੀ ਤੋਂ ਅਸਤੀਫਾ ਕਿਉਂ ਦਿੱਤਾ, ਕਿਉਂਕਿ ਬੈਂਕ ਮੈਨੇਜਰ ਦੀ ਨੌਕਰੀ ਏਡੀ ਵੱਡੀ ਪੋਸਟ ਮਿਲਣੀ ਵੀ ਔਖੀ ਹੁੰਦੀ ਆ। ਵੈਸੇ ਵੀ ਨੌਜਵਾਨਾਂ ਨੂੰ ਰੋਜ਼ਗਾਰ ਬਹੁਤ ਘੱਟ ਮਿਲਦਾ, ਬਹੁਤ ਮੁਸ਼ਕਲ ਦੇ ਨਾਲ ਮਿਲਦਾ, ਪੜ੍ਹ ਲਿਖ ਕੇ ਵੀ ਉਹਨਾਂ ਨੂੰ ਵਿਦੇਸ਼ਾਂ 'ਚ ਜਾਣਾ ਪੈਂਦਾ, ਪਰ ਤੁਸੀਂ ਆਪਣੀ ਨੌਕਰੀ ਛੱਡ ਦਿੱਤੀ।
ਵੇਖੋ ਭੈਣ ਜੀ, ਇਹਨਾਂ ਹਰ ਸਿੱਖ ਦੇ ਅੰਦਰ ਇੱਕ ਚਿਣਗ ਹੁੰਦੀ ਹੈ, ਇੱਕ ਅੱਗ ਹੁੰਦੀ ਹੈ, ਤਾਂ ਸਿੱਖ ਹੱਕ ਸੱਚ ਦੇ ਲਈ ਲੜਦਾ ਹੈ।
ਹੂੰ ਹੂੰ
ਤਾਂ ਮੈਂ ਪ੍ਰੇਰਿਤ ਹੋਇਆ ਸਭ ਤੋਂ ਜ਼ਿਆਦਾ ਜੀ ਭਾਈ ਸੰਦੀਪ ਸਿੰਘ ਸੰਨੀ ਜੀ ਦੇ ਕੋਲੋਂ।
ਹੂੰ
ਮੈਂ ਤਾਂ ਸਿਰਫ ਇੱਕ ਨੌਕਰੀ ਤੋਂ ਅਸਤੀਫਾ ਦਿੱਤਾ ਹੈ, ਪਰ ਉਹ ਭਾਈ ਸੰਦੀਪ ਸਿੰਘ ਸੰਨੀ ਜੀ, ਉਹਨਾਂ ਦਾ ਇੱਕ ਪਰਿਵਾਰ ਹੈ।
ਜੀ, ਹੂੰ
ਅੱਜ ਉਹ ਆਪਣੇ ਪਰਿਵਾਰ ਨੂੰ ਛੱਡ ਕੇ ਸਿੱਖ ਕੌਮ ਦੇ ਲਈ, ਸਾਡੇ ਲਈ ਜੇਲ੍ਹ ਦੇ ਵਿੱਚ ਬੈਠੇ ਨੇ।
ਹੂੰ ਹੂੰ
ਤਾਂ ਜੇ ਆਪਾਂ ਵੇਖ ਲਈਏ ਕਿ ਜਿਹੜਾ ਸੂਰੀ ਸੀਗਾ, ਉਹ ਕੱਲਾ ਭਾਈ ਸੰਦੀਪ ਸਿੰਘ ਦਾ ਵੈਰੀ ਥੋੜੀ ਸੀਗਾ, ਉਹ ਤਾਂ ਸਾਰਿਆਂ ਨੂੰ ਮੰਦਾ ਭਲਾ ਬੋਲਦਾ ਸੀਗਾ, ਸਾਰਿਆਂ ਨੂੰ ਮਾੜਾ ਬੋਲ ਰਿਹਾ ਸੀ, ਸਾਰੇ ਸਿੱਖਾਂ ਨੂੰ ਬੋਲ ਰਿਹਾ ਸੀ। ਤਾਂ ਕਿਸੇ ਨਾ ਕਿਸੇ ਸਿੱਖ ਨੇ ਉਹ ਸੋਧਾ ਲਾਉਣਾ ਹੀ ਸੀਗਾ। ਤਾਂ ਭਾਈ ਸੰਦੀਪ ਸਿੰਘ ਸੰਨੀ ਨੇ ਇੱਕ ਬਹੁਤ ਵੱਡਾ ਕਾਰਜ ਕੀਤਾ ਹੈ, ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ। ਜੇ ਉਹਦੇ ਸਾਹਮਣੇ ਵੇਖਿਆ ਜਾਵੇ ਤਾਂ ਮੇਰੀ ਕੋਈ ਵੀ ਕੁਰਬਾਨੀ ਨਹੀਂ ਹੈਗੀ। ਮੈਂ ਤਾਂ ਇੱਕ ਨੌਕਰੀ ਤੋਂ ਅਸਤੀਫਾ ਦਿੱਤਾ ਹੈ।
ਪਰ ਕਿੰਨੇ ਸਮਾਂ ਪਹਿਲਾਂ ਨੌਕਰੀ ਜਿਹੜਾ ਤੁਸੀਂ ਜੁਆਇਨ ਕੀਤੀ ਸੀ, ਕਿੰਨਾ ਸਮਾਂ ਤੁਸੀਂ ਨੌਕਰੀ ਕਰ ਰਹੇ ਸੀ ਜਿਹਨੂੰ ਇੱਕਦਮ ਹੀ ਤੁਸੀਂ ਅਸਤੀਫਾ ਦੇ ਕੇ ਛੱਡ ਦਿੱਤੀ?
ਮੈਂ ਦੇਖੋ, ਇਸ ਬੈਂਕ ਦੇ ਵਿੱਚ ਮੈਂ ਪਿਛਲੇ ਛੇ ਸਾਲ ਤੋਂ ਨੌਕਰੀ ਕਰ ਰਿਹਾ ਸੀਗਾ, ਛੇ ਸਾਲ ਤੋਂ ਜੌਬ ਤੇ ਸੀਗਾ, ਤਾਂ ਛੇ ਸਾਲ ਤੋਂ ਮੈਂ ਸੇਵਾ ਨਿਭਾ ਰਿਹਾ ਸੀ।
ਜੀ, ਹਾਂ ਜੀ,
ਤੇ ਪਰ ਮੇਰੇ ਅੰਦਰ ਨਾ ਇੱਕ ਅੱਗ ਸੀ, ਇੱਕ ਚਿਣਗ ਸੀ ਕਿ ਕੌਮ ਦੇ ਲਈ ਕੁਝ ਕਰਨਾ ਹੈ, ਤਾਂ ਇਸ ਤੋਂ ਵਧੀਆ ਮੌਕਾ ਨਹੀਂ ਮੇਰੇ ਕੋਲ ਹੈਗਾ ਸੀ।
ਹਾਂ ਹਾਂ ਹਾਂ।
ਤਾਂ ਮੈਂ ਜਿੱਥੋਂ ਤੱਕ ਵੀ ਹੋ ਸਕਿਆ ਆਪਣਾ ਯੋਗਦਾਨ ਪਾ ਰਿਹਾ, ਪ੍ਰਚਾਰ ਕਰ ਰਿਹਾ, ਡੋਰ ਟੂ ਡੋਰ ਜਾ ਕੇ ਪ੍ਰਚਾਰ ਕਰ ਰਿਹਾ। ਮੈਂ ਭਾਈ ਮਨਦੀਪ ਦਾ ਸਾਥ ਦੇ ਰਿਹਾ, ਕੌਮ ਦਾ ਸਾਥ ਦੇ ਰਿਹਾ, ਪੰਥ ਦਾ ਸਾਥ ਦੇ ਰਿਹਾ।
ਪਰ ਕਹਿ ਸਕਦੇ ਕਿ ਕੌਮ ਦਾ ਸਾਥ, ਪੰਥ ਦਾ ਸਾਥ ਦੇਣ ਲਈ ਤੁਹਾਡੇ ਕੋਲ ਹੋਰ ਵੀ ਰਸਤੇ ਸੀ। ਤੁਸੀਂ ਆਪ ਮੁਹਾਰੇ ਜਿਸ ਤਰ੍ਹਾਂ ਕਰ ਰਹੇ ਹੋ, ਤੁਸੀਂ ਆਪਣੀ ਨੌਕਰੀ ਤੋਂ ਕਹਿ ਸਕਦੇ ਜਦੋਂ ਛੁੱਟੀ ਹੋ ਜਾਂਦੀ ਉਸ ਤੋਂ ਬਾਅਦ ਵੀ ਪ੍ਰਚਾਰ ਕਰਦੇ, ਗੁਪਤ ਖਾਤੇ ਵੀ ਪ੍ਰਚਾਰ ਕਰ ਸਕਦੇ, ਨੌਕਰੀ ਛੱਡਣ ਦੀ ਕੀ ਜ਼ਰੂਰਤ ਸੀ?
ਦੇਖੋ ਜੀ, ਕੋਈ ਵੀ ਕੰਪਨੀ ਹੈ ਉਹ ਕਦੀ ਵੀ ਆਪਣੇ EMPLOYEE ਨੂੰ ਪੋਲੀਟੀਕਲੀ ਇੰਗੇਜ ਨਹੀਂ ਹੋਣ ਦਿੰਦੀ।
ਹੂੰ
ਤਾਂ ਮੈਨੂੰ ਸਪਸ਼ਟ ਸੀਗਾ ਕਿ ਅੱਜ ਮੈਂ ਜੇ ਲੁਕ ਛਿਪ ਕੇ ਵੀ ਪ੍ਰਚਾਰ ਕਰਦਾ ਤਾਂ ਕਿਤੇ ਨਾ ਕਿਤੇ ਕੰਪਨੀ ਨੂੰ ਪਤਾ ਲੱਗੇਗਾ ਤਾਂ ਮੈਨੂੰ ਟਰਮੀਨੇਟ ਕਰੇਗੀ। ਤਾਂ ਉਸ ਤੋਂ ਪਹਿਲਾਂ ਮੈਂ ਜ਼ਰੂਰੀ ਸਮਝਿਆ ਕਿ ਕਿਉਂ ਨਾ ਆਪਾਂ ਅਸਤੀਫਾ ਦੇ ਕੇ ਹੀ ਆਪਣਾ ਕਾਰਜ ਸ਼ੁਰੂ ਕਰੀਏ, ਕਿਉਂਕਿ ਕਾਰਜ ਕੋਈ ਵੀ ਆ ਇੱਕ ਹੀ ਹੁੰਦਾ ਹੈ, ਚਾਹੇ ਤੁਸੀਂ ਪੰਥ ਦੇ ਲਈ ਕੰਮ ਕਰ ਲਓ, ਚਾਹੇ ਤੁਸੀਂ ਪਰਿਵਾਰ ਦੇ ਲਈ ਕਰ ਲਓ, ਤਾਂ ਕੰਮ ਤਾਂ ਇੱਕ ਹੀ ਹੋਣਾ ਹੈ।
ਹੂੰ ਪਰ ਇਸ ਨੌਕਰੀ ਦੇ ਨਾਲ ਤੁਹਾਡਾ ਪਰਿਵਾਰ ਵੀ ਚੱਲਦਾ ਹੋਏਗਾ, ਪਰਿਵਾਰ ਵੱਲੋਂ ਇਤਰਾਜ਼ ਨਹੀਂ ਜਤਾਇਆ ਗਿਆ?
ਦੇਖੋ ਜੀ, ਪਰਿਵਾਰ ਤਾਂ ਕਿਸੇ ਦਾ ਵੀ ਛੇਤੀ ਕਿਤੇ ਨਹੀਂ ਸਹਿਮਤ ਹੁੰਦਾ, ਪਰ ਜਦੋਂ ਹੱਕ ਸੱਚ ਦੀ ਲੜਾਈ ਹੋਵੇ ਤਾਂ ਫਿਰ ਪਰਿਵਾਰ ਵੀ ਉਸ ਚੀਜ਼ ਨੂੰ ਸਮਝਦਾ ਏ।
ਹੂੰ ਹੂੰ
ਅੱਜ ਲੋਕ ਹੋਰਨਾਂ ਪਾਰਟੀਆਂ ਦੇ ਵਿੱਚ ਜੁੜ ਰਹੇ ਨੇ, ਸ਼ਾਇਦ ਲੋਕ ਜਾਗਰੂਕ ਨਹੀਂ ਨੇ, ਜਾਂ ਫਿਰ ਕਹਿ ਲਓ ਕਿ ਲੋਕ ਜਿਹੜਾ ਸੱਚ ਤੋਂ ਭੱਜ ਰਹੇ ਨੇ। ਤਾਂ ਉਹ ਚੀਜ਼ ਨੂੰ ਵੇਖ ਕੇ ਮੈਂ ਸਭ ਤੋਂ ਜ਼ਿਆਦਾ ਜਿਹੜਾ ਮੇਰੇ ਮਨ ਦੇ ਵਿੱਚ ਆਇਆ ਕਿ ਇਹਨਾਂ ਪਾਰਟੀਆਂ ਨੇ ਸਾਨੂੰ ਕੁਝ ਨਹੀਂ ਦਿੱਤਾ ਅਜੇ ਤੱਕ।
ਹੂੰ ਹੂੰ
ਕਹਿਣ ਤੋਂ ਭਾਵ ਕਿ ਸਾਡੇ ਪੰਜਾਬ ਨੂੰ ਉਜਾੜਿਆ।
ਤੇ ਉਜਾੜਨ ਤੋਂ ਇਲਾਵਾ ਇਹਨਾਂ ਨੇ ਕੁਝ ਨਹੀਂ ਕੀਤਾ। ਅੱਜ ਨਸ਼ੇ ਘਰ ਘਰ ਵਿਕ ਰਹੇ ਨੇ, ਅੱਜ ਸਾਡਾ ਪੰਜਾਬ ਨਸ਼ਿਆਂ ਦੇ ਵਿੱਚ ਡੁੱਬਾ ਹੋਇਆ ਹੈ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਇਹਨਾਂ ਪਾਰਟੀਆਂ ਨੇ ਸਾਡਾ ਨੁਕਸਾਨ ਕੀਤਾ।
ਮੈਂ ਸੁਣਿਆ ਤੁਸੀਂ ਪਹਿਲਾਂ ਵੀ ਪ੍ਰਚਾਰ ਆਮ ਆਦਮੀ ਪਾਰਟੀ ਵਾਸਤੇ ਕੀਤਾ ਆ, ਤਾਂ ਫਿਰ ਇਹ ਕਿਵੇਂ ਕਿ ਪਹਿਲਾਂ ਵੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਸੀਂ ਉਹਨਾਂ ਲਈ ਪ੍ਰਚਾਰ ਕਰਦੇ, ਤਾਂ ਹੁਣ ਇੱਥੇ ਕੋਈ ਸਵਾਰਥ ਨੂੰ ਲੈ ਕੇ ਤਾਂ ਨਹੀਂ ਕੀਤਾ ਜਾ ਰਿਹਾ ਕੁਛ?
ਦੇਖੋ, ਮੈਂ ਉਦੋਂ ਵੀ ਬਦਲਾਵ ਦੇ ਲਈ ਕੀਤਾ ਸੀਗਾ ਪ੍ਰਚਾਰ।
ਹਾਂ
ਮੈਂ ਇਕੱਲੇ ਨੇ ਨਹੀਂ, ਪੂਰੇ ਪੰਜਾਬ ਨੇ ਬਦਲਾਵ ਲਈ ਕੀਤਾ ਸੀਗਾ। ਇੰਨੀ ਵੱਡੀ ਜਿੱਤ ਹਾਸਲ ਕਰਨੀ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ ਤੇ ਇੱਕ ਬਦਲਾਵ ਚਾਹਿਆ ਸੀਗਾ ਪੰਜਾਬ ਨੇ, ਪਰ ਜਿਹੜਾ ਬਦਲਾਵ ਜਿਹੜਾ ਪੰਜਾਬ ਦੇ ਵਿੱਚ ਨਹੀਂ ਆਇਆ।
ਹੂੰ ਹੂੰ ਜੀ।
ਬਦਲਾਵ ਜ਼ਰੂਰ ਹੋਇਆ ਪਰ ਉਹਨਾਂ ਦੇ ਆਪਣੇ ਘਰਾਂ ਦੇ ਵਿੱਚ ਹੋਇਆ, ਪੰਜਾਬ ਲਈ ਕੋਈ ਵੀ ਬਦਲਾਵ ਨਹੀਂ ਆਇਆ। ਤਾਂ ਸਾਨੂੰ ਅੱਜ ਜਾਗਣਾ ਚਾਹੀਦਾ ਹੈ। ਮੈਂ ਇਕੱਲੇ ਇਕੱਲੇ ਸਿੱਖ ਨੂੰ, ਇਕੱਲੇ ਇਕੱਲੇ ਪੰਜਾਬੀ ਨੂੰ ਅਪੀਲ ਕਰਦਾ ਕਿ ਪੰਜਾਬੀਓ ਜਾਗ ਜਾਓ, ਜਾਗੋ, ਤੇ ਅੱਜ ਤੁਹਾਨੂੰ ਲੋੜ ਹੈ, ਅੱਜ ਤੁਹਾਡੀ ਪੰਥ ਨੂੰ ਲੋੜ ਹੈ, ਤੁਸੀਂ ਇੱਕ ਬਟਨ ਦਬਾਉਣਾ ਹੈ।
ਹੂੰ
ਦੇਖੋ, ਭਾਈ ਸੰਦੀਪ ਸਿੰਘ ਸੰਨੀ ਨੇ ਸੋਧਾ ਲਾਇਆ, ਸੂਰੀ ਨੂੰ ਸੋਧਾ ਲਾਇਆ ਉਹਨੇ, ਭਾਈ ਸੰਦੀਪ ਸਿੰਘ ਸੰਨੀ ਨੇ ਸੂਬੇ ਨੂੰ ਸੋਧਾ ਲਾਇਆ, ਜਿਹੜਾ ਸੂਬਾ ਆਪਣੇ ਆਪ ਨੂੰ ਕਹਿੰਦਾ ਸੀਗਾ ਕਿ ਮੈਂ ਸੂਬਾ ਸਰਹੰਦ ਆ, ਤੇ ਉਸ ਸੂਬੇ ਨੂੰ ਸੋਧਾ ਲਾਇਆ ਹੈ ਜਿਨੇ ਲੋਕਾਂ ਦੇ ਨੌਜਵਾਨ ਪੁੱਤ ਟਰੈਕਟਰਾਂ ਦੇ ਮਗਰ ਪਾ ਕੇ ਜਿਨ੍ਹਾਂ ਨੂੰ ਪਾੜ ਦਿੱਤਾ, ਲੋਕਾਂ ਦੇ ਬੱਚਿਆਂ ਨੂੰ ਕਿੱਥੋਂ ਤੱਕ ਉਹਨੇ ਤਸੀਹੇ ਦਿੱਤੇ ਆ, ਉਹਨੂੰ ਸੋਧਾ ਲਾਇਆ ਹੈ।
ਹੂੰ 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 ਜੀ ਹੂੰ ਇਹੀ ਤਰਨ ਤਾਰਨ ਦੇ ਇਲਾਕਿਆਂ ਦੇ ਵਿੱਚੋਂ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ।
ਬਿਲਕੁਲ ਜੀ, ਤਰਨ ਤਾਰਨ ਦੇ ਇਲਾਕੇ 'ਚੋਂ। ਤੇ ਅੱਜ ਸਾਡਾ ਫਰਜ਼ ਕਿੰਨਾ ਕੁ, ਅਸੀਂ ਕੀ ਕਰਨਾ ਹੈ? ਅਸੀਂ ਸਿਰਫ ਇੱਕ ਬਟਨ ਦਬਾਉਣਾ ਹੈ ਤੇ ਸਾਡਾ ਫਰਜ਼ ਇੰਨਾ ਹੈ ਕਿ ਅਸੀਂ ਬਟਨ ਦਬਾਉਣਾ ਹੈ।
ਹੂੰ ਜੀ।
ਸਾਨੂੰ ਕਿਸੇ ਦਾ ਕੋਈ ਹਥਿਆਰ ਚੁੱਕਣ ਦੀ ਇੱਥੇ ਲੋੜ ਨਹੀਂ ਹੈ, ਸਾਨੂੰ ਕਿਸੇ ਦਾ ਸੋਧਾ ਲਾਉਣ ਦੀ ਲੋੜ ਨਹੀਂ ਹੈ।
ਹੂੰ
ਪੰਥ ਦੇ ਜਿਹੜੇ ਜੁਝਾਰੂ ਸਿੰਘ ਹੈਗੇ ਨੇ ਉਹ ਕੰਮ ਕਰ ਚੁੱਕੇ ਨੇ, ਤੁਸੀਂ ਕੀ ਕਰਨਾ, ਉਹਨਾਂ ਦਾ ਸਾਥ ਦੇਣਾ ਹੈ। ਤਾਂ ਮੇਰੀ ਅਪੀਲ ਹੈ ਹਰੇਕ ਸਿੱਖ ਨੂੰ, ਅਸੀਂ ਹਰੇਕ ਪੰਜਾਬੀ ਨੂੰ ਅਪੀਲ ਹੈ, ਹਰੇਕ ਇਨਸਾਨ ਨੂੰ ਅਪੀਲ ਹੈ ਕਿ ਆਓ ਸਾਰੇ ਇਕੱਠੇ ਹੋਈਏ, ਇਕਜੁੱਟ ਹੋ ਕੇ ਤੇ ਆਪਾਂ ਭਾਈ ਮਨਦੀਪ ਸਿੰਘ ਦਾ ਸਾਥ ਦਈਏ।
ਜੀ ਵੀਰ ਜੀ, ਤੁਸੀਂ ਕਦੇ ਮਨ ਦੇ ਵਿੱਚ ਇਹ ਨਹੀਂ ਸੋਚਿਆ ਵੀ ਅੱਜ ਨੌਕਰੀ ਛੱਡੀ, ਕੱਲ ਨੂੰ ਤੁਹਾਨੂੰ ਇਸ ਆਪਣੇ ਡਿਸੀਜਨ ਤੇ ਪਛਤਾਵਾ ਹੋਵੇ ਵੀ ਮੈਂ ਪੰਥ ਲਈ ਕੀਤਾ ਤੇ ਮੇਰੀ ਕਿਸੇ ਨੇ ਬਾਅਦ ਚ ਬਾਤ ਨਹੀਂ ਪੁੱਛੀ?
ਦੇਖੋ, ਮੈਂ ਕੁਛ ਲੈਣ ਦੇ ਲਈ ਨਹੀਂ ਆਇਆ ਇੱਥੇ, ਮੈਂ ਦੇਣ ਦੇ ਲਈ ਆਇਆ, ਮੈਂ ਸੇਵਾ ਕਰਨ ਦੇ ਲਈ ਆਇਆ। ਮੈਨੂੰ ਇਹੋ ਜਿਹਾ ਕੋਈ ਪਛਤਾਵਾ ਨਹੀਂ ਹੋਏਗਾ। ਮੈਂ ਨਹੀਂ ਚਾਹੁੰਦਾ ਕਿ ਮੈਂ ਮੈਨੂੰ ਕੋਈ ਅਹੁਦਾ ਮਿਲੇ ਜਾਂ ਮੈਂ ਕਿਤੇ ਪਹੁੰਚਾਂ, ਮੇਰੀ ਇਹੋ ਜਿਹੀ ਕੋਈ ਭਾਵਨਾ ਨਹੀਂ ਹੈਗੀ। ਮੈਂ ਸਿਰਫ ਇੱਥੇ ਪੰਥ ਨੂੰ ਇੱਕ ਸਮਰਪਣ ਕੀਤਾ ਹੈ ਆਪਣੇ ਆਪ ਨੂੰ ਪੰਥ ਦੇ ਲਈ।
ਇੱਕ ਤਰਨ ਤਾਰਨ ਵੱਲੋਂ ਕਹਿ ਸਕਦੇ ਮਾਝੇ ਦੇ ਮਝੈਲਾਂ ਵੱਲੋਂ ਇੱਕ ਮਿਹਣਾ ਕਹਿ ਸਕਦੇ, ਬੀਬੀ ਖਾਲੜਾ ਜੀ ਪਹਿਲਾਂ ਖੜੇ ਸੀ ਤੇ ਇੱਕ ਮਿਹਣਾ ਵੱਜਿਆ ਉਹਨਾਂ ਨੂੰ ਕਿ ਬੀਬੀ ਖਾਲੜਾ ਜੀ ਵੇਲੇ ਕਿਉਂ ਨਹੀਂ ਇਹ ਪੰਥ ਜਾਗਿਆ, ਉਹਨਾਂ ਨੂੰ ਵੋਟ ਪਾ ਕੇ ਕਿਉਂ ਨਹੀਂ ਜਿਤਾਇਆ?
ਬਿਲਕੁਲ ਜੀ, ਅੱਜ ਉਹ ਮਿਹਣਾ ਲਾਉਣ ਦਾ ਪੰਜਾਬੀਆਂ ਦੇ ਕੋਲ ਮੌਕਾ ਮਿਲਿਆ ਇਹਨਾਂ ਨੂੰ ਤੇ ਮੈਨੂੰ ਲੱਗਦਾ ਕਿ ਪੰਜਾਬੀਆਂ ਨੂੰ ਮਿਹਣਾ ਲਾ ਦੇਣਾ ਚਾਹੀਦਾ।
ਮਨਦੀਪ ਸਿੰਘ ਖਾਲਸਾ ਜੀ ਦੀ ਵਰਗੀ ਸ਼ਖਸੀਅਤ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਹਿ ਸਕਦੇ ਹੋ ਉਹਨਾਂ ਦੇ ਬ੍ਰਦਰ ਨੇ, ਕਿਉਂਕਿ ਲੋਕ ਕਹਿੰਦੇ ਨੇ ਵੀ ਤੁਸੀਂ ਦੇਖ ਸਕਦੇ ਹੋ ਪਹਿਲਾਂ ਵੀ ਬਿਆਨਬਾਜ਼ੀਆਂ ਇਦਾਂ ਦੀਆਂ ਹੋਈਆਂ ਕਿ ਉਹ ਕਹਿੰਦੇ ਨੇ ਕਿ ਸੰਦੀਪ ਸਿੰਘ ਸਨੀ ਨੇ ਤਾਂ ਹਿੰਦੂ ਤਬਕਿਆਂ ਵੱਲੋਂ ਕਿਹਾ ਜਾਂਦਾ ਸਾਡਾ ਸੂਰੀ ਮਾਰਤਾ, ਹੋਰ ਰਾਜਨੀਤਿਕ ਪਾਰਟੀਆਂ ਦੇ ਵੱਲੋਂ ਟਿੱਪਣੀ ਕੀਤੀ ਜਾਂਦੀ ਆ ਕਿ ਜਿੱਥੇ ਅਮਰਪਾਲ ਜੀ ਨੂੰ ਜਿਤਾਇਆ ਤੇ ਸਰਬਜੀਤ ਸਿੰਘ ਨੂੰ ਜਿਤਾਇਆ, ਹੁਣ ਤੁਸੀਂ ਸੰਦੀਪ ਮਨਦੀਪ ਸਿੰਘ ਖਾਲਸਾ ਜੀ ਨੂੰ ਜਿਤਾ ਕੇ ਕੀ ਕਰੋਗੇ?
ਦੇਖੋ ਜੀ, ਜਿਹੜਾ
ਤਰਨ ਤਾਰਨ ਦੇ ਲੋਕਾਂ ਵੱਲੋਂ ਲੋਕਾਂ ਨੂੰ ਇਹ ਗੱਲ ਕਹੀ ਉਹਨਾਂ ਨੇ ਕਿ ਪਹਿਲਾਂ ਤਾਂ ਤੁਸੀਂ ਅੰਮ੍ਰਿਤਪਾਲ ਜੀ ਨੂੰ ਜਿਤਾਇਆ, ਫਿਰ ਸਰਬਜੀਤ ਸਿੰਘ ਖਾਲਸਾ ਜੀ ਨੂੰ ਐਮਪੀ ਬਣਾਇਆ, ਤਾਂ ਲੋਕਾਂ ਨੇ ਤਾਂ ਦੇਖ ਲਿਆ ਵੀ ਉਹਨਾਂ ਨੇ ਕੀ ਕੀਤਾ, ਤੇ ਹੁਣ ਮਨਦੀਪ ਸਿੰਘ ਖਾਲਸਾ ਜੀ ਨੂੰ ਜਿਤਾ ਕੇ ਤੁਸੀਂ ਕੀ ਕਰ ਲੋਗੇ?
ਦੇਖੋ ਜੀ, ਸਾਡਾ ਫਰਜ਼ ਬਣਦਾ ਹੈ ਇਹਨਾਂ ਨੂੰ ਜਿਤਾਉਣਾ, ਜਿਤਾ ਕੇ ਇਹਨਾਂ ਨੂੰ ਅਸੈਂਬਲੀ ਦੇ ਵਿੱਚ ਭੇਜਣਾ ਸਾਡਾ ਫਰਜ਼ ਬਣਦਾ ਹੈ। ਤਾਂ ਇਸੇ ਤਰ੍ਹਾਂ ਇੱਕ ਬੂੰਦ ਬੂੰਦ ਨਾਲ ਸਮੁੰਦਰ ਭਰਦਾ ਹੈ, ਤਾਂ ਸਹਿਜੇ ਸਹਿਜੇ ਕਰਕੇ ਖਾਲਸਾ ਰਾਜ ਦੀ ਸਥਾਪਨਾ ਹੋਏਗੀ, ਖਾਲਸਾ ਰਾਜ ਆਏਗਾ ਜਿੱਥੇ ਹਰ ਇੱਕ ਇਨਸਾਨ ਹਸੀ ਖੁਸ਼ੀ ਦੇ ਨਾਲ ਰਹਿ ਸਕੇਗਾ।
ਕਿਉਂਕਿ ਆਪ ਤੁਸੀਂ ਵੀ ਦੇਖ ਸਕਦੇ ਹੋ, ਕਹਿੰਦੇ ਕਿ ਰਾਜਨੀਤੀ ਦੇ ਵਿੱਚ ਧਰਮ ਦੀ ਕੋਈ ਜਗ੍ਹਾ ਨਹੀਂ ਹੈਗੀ, ਧਰਮ ਨੂੰ ਪਾਸੇ ਰੱਖ ਕੇ ਰਾਜਨੀਤੀ ਕਰਨੀ ਚਾਹੀਦੀ ਹੈਗੀ। ਇਸ ਬਾਰੇ ਤੁਹਾਡਾ ਕੀ, ਰਾਜਾ ਵੜਿੰਗ ਵੀ ਇਹ ਕਹਿੰਦੇ ਨੇ।
ਦੇਖੋ ਜੀ, ਜੇ ਧਰਮ ਦੇ ਬਿਨਾ, ਜੇ ਰਾਜ ਦੇ ਵਿੱਚ ਧਰਮ ਦੀ ਲੋੜ ਨਾ ਹੁੰਦੀ ਜਾਂ ਧਰਮ ਦੇ ਵਿੱਚ ਰਾਜ ਦੀ ਲੋੜ ਨਾ ਹੁੰਦੀ, ਤਾਂ ਰਾਜਾ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ ਨੂੰ ਰਾਜ ਕਰਨ ਦੀ ਲੋੜ ਨਹੀਂ ਸੀ। ਜੇ ਧਰਮ ਦੇ ਵਿੱਚ ਰਾਜ ਦੀ ਲੋੜ ਨਾ ਹੁੰਦੀ ਤਾਂ ਸ਼੍ਰੀ ਹਰਮੰਦਰ ਸਾਹਿਬ ਦੇ ਸਾਹਮਣੇ ਅਕਾਲ ਤਖਤ ਨਹੀਂ ਸੀ ਹੋਣਾ। ਦੇਖੋ ਜੀ, ਅਗਰ ਇਕੱਲੇ ਧਰਮ ਦੇ ਨਾਲ ਗੱਲ ਚੱਲਦੀ ਹੁੰਦੀ ਤਾਂ ਇੱਕ ਇਹ ਮੁੱਖ ਵਾਕ ਇਹ ਦੋਹਰਾ ਕਦੀ ਨਹੀਂ ਸੀ ਸਾਹਮਣੇ ਆਉਣਾ ਕਿ ਸ਼੍ਰੀ ਮੁੱਖ ਵਾਕ ਭਣਿਓ ਗਰੀਬ ਨਿਵਾਜ, ਸ਼ਸਤਰਨ ਕੇ ਅਧੀਨ ਹੈ ਰਾਜ, ਰਾਜ ਬਿਨਾ ਨਹੀਂ ਧਰਮ ਚੱਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਤੇ ਅੱਜ ਤੱਕ ਜਿੰਨੇ ਵੀ ਪਾਰਟੀਆਂ ਹੋਈਆਂ ਨੇ, ਇਹ ਰਾਜਨੀਤੀ ਕਰਦੀਆਂ ਨੇ ਧਰਮ ਦੇ ਨਾਂ ਤੇ, ਤਾਂ ਅੱਜ ਧਰਮ ਨੂੰ ਲੋੜ ਹੈ, ਸਾਡਾ ਫਰਜ਼ ਬਣਦਾ ਕਿ ਅਸੀਂ ਧਰਮ ਦਾ ਸਾਥ ਦਈਏ।
ਰਾਜਨੀਤੀ ਬਿਲਕੁਲ, ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਬੇਅਦਬੀ ਦੇ ਮਾਮਲੇ ਤੇ ਕਹਿ ਸਕਦੇ ਆ ਕਿ ਇਸ ਮੁੱਦੇ ਤੇ ਵੀ ਉਹਨਾਂ ਨੇ ਰਾਜਨੀਤੀ ਕੀਤੀ, ਹੋਰ ਵੀ ਕਈ ਮੁੱਦੇ ਨੇ, ਤੇ ਅੱਜ ਕਹਿੰਦੇ ਕਿ ਪੰਥਕ ਚਿਹਰਾ ਖਿਲਾਰਤਾ, ਧਰਮ ਨੂੰ ਲੈ ਆਂਦਾ, ਇਹ ਵੀ ਬੜਾ ਹਨਾ ਕਹਿ ਸਕਦੇ ਹਾਸੋਹੀਣਾ ਜਿਹਾ ਜਿਹੜਾ ਇੱਕ ਟਿੱਪਣੀ ਉਹ ਕੀਤੀ ਗਈ ਆ, ਉਹ ਵੀ ਮਨਦੀਪ ਸਿੰਘ ਖਾਲਸਾ ਤੇ ਹੀ ਟਿੱਪਣੀ ਕਿਉਂ ਹੋ ਰਹੀ ਆ?
ਬਿਲਕੁਲ
ਆਖਰ ਕੰਪੀਟੀਸ਼ਨ ਤਾਂ ਬਹੁਤ ਹੈ ਕਾਂਗਰਸ ਦਾ ਆਮ ਆਦਮੀ ਪਾਰਟੀ ਨਾਲ ਆ, ਅਕਾਲੀ ਦਲ ਨਾਲ, ਤੇ ਫਿਰ ਮਨਦੀਪ ਸਿੰਘ ਨੂੰ ਕਿਉਂ ਚੁਣਿਆ ਜਾਂਦਾ ਟਿੱਪਣੀ ਕਰਨ ਦੇ ਲਈ?
ਦੇਖੋ ਜੀ, ਇਹ ਤਾਂ ਚੁਣਿਆ ਜਾਂਦਾ ਕਿ ਇਹਨਾਂ ਨੂੰ ਹੈ ਕਿ ਇਹ ਸਿਰਫ ਕੱਲਾ ਪੰਥਕ ਹੀ ਰਹਿਣ, ਰਾਜ ਨਾ ਸਾਡੇ ਕੋਲ ਮੰਗਣ, ਜਦ ਕਿ ਇਹਨਾਂ ਨੇ ਧਰਮ ਦੇ ਨਾਂ ਤੇ ਵੋਟਾਂ ਲੈ ਕੇ ਕੁਝ ਵੀ ਨਹੀਂ ਕੀਤਾ ਤੇ ਇਹੀ ਆ ਕਿ ਇਹ ਵੀ ਚਾਹੁੰਦੇ ਨੇ ਕਿ ਇਹ ਪਾਰਟੀਆਂ ਅੱਗੇ ਧਰਮ ਅੱਗੇ ਨਾ ਆ ਸਕੇ ਤੇ ਅਸੀਂ ਇਸੇ ਤਰ੍ਹਾਂ ਪੰਜਾਬ ਨੂੰ ਲੁੱਟਦੇ ਰਹੀਏ।
ਜੀ। ਜੀ ਬਿਲਕੁਲ। ਸੋ ਵੀਰ ਦੀ ਸੋਚ ਬਹੁਤ ਵਧੀਆ। ਦੇਖੋ, ਨੌਕਰੀ ਛੱਡ ਕੇ ਪ੍ਰਚਾਰ ਕਰ ਰਹੇ ਨੇ, ਹਾਲਾਂਕਿ ਚੰਗਾ ਅਹੁਦਾ ਸੀ, ਚੰਗੀ ਸੈਲਰੀ ਵੀ ਤੁਹਾਡੀ ਹੋਏਗੀ ਜਿਹਦੇ ਨਾਲ ਤੁਹਾਡਾ ਘਰ ਚੰਗਾ ਚੱਲਦਾ ਹੋਏਗਾ, ਪਰ ਤੁਸੀਂ ਫਿਰ ਵੀ ਛੱਡ ਕੇ ਕਹਿੰਦੇ ਮੈਂ ਇੱਥੇ ਕੁਝ ਲੈਣ ਨਹੀਂ ਆਇਆ, ਮੈਂ ਸਿਰਫ ਦੇਣ ਆਇਆ, ਆਪਣਾ ਟਾਈਮ, ਆਪਣਾ ਸਮਾਂ, ਆਪਣਾ ਸਿੱਖ ਕੌਮ ਦੇ ਲਈ ਖੜਨ ਆਇਆ ਤੇ ਪ੍ਰਚਾਰ ਕਰਨ ਵਾਇਆ। ਹਾਂ, ਬੈਂਕ ਵੱਲੋਂ ਇਤਰਾਜ਼ ਨਹੀਂ ਜਤਾਇਆ ਗਿਆ ਵੀ ਤੁਸੀਂ ਅ, ਇਹ ਨੌਕਰੀ ਕਿਉਂ ਛੱਡ ਰਹੇ ਹੋ?
ਦੇਖੋ ਜੀ, ਮੈਂ ਅਸਤੀਫਾ ਦਿੱਤਾ ਹੈ, ਉਹਨਾਂ ਹਜੇ ਪ੍ਰਵਾਨ ਨਹੀਂ ਕੀਤਾ, ਪਰ ਮੇਰੇ ਵੱਲੋਂ ਸਪਸ਼ਟ ਹੈ ਕਿ ਮੈਂ ਨੌਕਰੀ ਨਹੀਂ ਕਰਨੀ।
ਹੂੰ ਜੀ। ਹਾਂ,
ਮੈਂ ਆਪਣਾ ਡਿਸੀਜਨ ਲੈ ਚੁੱਕਿਆ, ਤਾਂ ਉਹਨਾਂ ਨੂੰ ਐਕਸੈਪਟ ਤਾਂ ਕਰਨਾ ਹੀ ਪੈਣਾ।
ਪੁੱਛਿਆ ਤੁਹਾਨੂੰ ਵੀ ਕਿਸ ਕਾਰਨ ਤੁਸੀਂ ਨੌਕਰੀ ਛੱਡ ਰਹੇ ਹੋ?
ਦੇਖੋ ਜੀ, ਉਹਦੇ ਵਿੱਚ ਮੈਂ ਇੱਕ ਸਾਨੂੰ ਆਪਸ਼ਨ ਦੇਣੀ ਪੈਂਦੀ ਹੈ, ਉਹਦੇ ਵਿੱਚ ਮੈਂ ਬੈਟਰ ਓਪਰਚੁਨਿਟੀ ਲਿਖਿਆ ਕਿ ਮੇਰੇ ਲਈ ਇਹ ਓਪਰਚੁਨਿਟੀ ਬੈਟਰ ਹੈ, ਮੈਂ ਆਪਣੇ ਪੰਥ ਦੇ ਲਈ ਪੰਥ ਦਾ ਸਾਥ ਦੇਣਾ ਚਾਹੁੰਦਾ ਹਾਂ।
ਜੀ ਬਿਲਕੁਲ, ਬਹੁਤ ਧੰਨਵਾਦ ਜੀ। ਜੁੜੇ ਰਹੋ ਇੱਕ ਸੁਨੇਹਾ ਟੀਵੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।